ਜੀਤ ਖਾਨ ਨੇ ਕਿਹਾ ਸੀ ਕਿ ਤੁਸੀਂ ਇਸਲਾਮ ਕਬੂਲ ਕਰੋ, ਤੁਹਾਨੂੰ ਬੇਗਮਾਂ ਵੀ ਦਵਾਂਗੇ ਤੇ ਤੁਹਾਨੂੰ ਅਸੀਂ ਨਵਾਬੀਆਂ ਵੀ ਦਵਾਂਗੇ। ਮੈਂ ਮੈਂਬਰ ਪਾਰਲੀਮੈਂਟ ਹਾਂ, ਪਰ ਐਤਕੀ ਮੈਨੂੰ ਬਹੁਤ ਜ਼ਲੀਲ ਕੀਤਾ ਗਿਆ ਪਾਰਲੀਮੈਂਟ ਦੇ ਵਿੱਚ। ਪਰ ਜਿਹੜਾ ਸਪੀਕਰ ਮੁਤਸਵੀ ਹੈ ਬਿਰਲਾ, ਤੇ ਦੂਜਿਆਂ ਨੇ ਮੈਨੂੰ ਟਾਈਮ ਨਹੀਂ ਦਿੱਤਾ।
ਹਰ ਸਾਲ ਦੀ ਤਰ੍ਹਾਂ ਇਸ ਬਰੇ ਵੀ ਮੀਰੀ ਪੀਰੀ ਦਾ ਜੋ ਸਿਧਾਂਤ ਹੈ, ਕਨਸੈਪਟ ਹੈ ਧਰਮ ਤੇ ਰਾਜਨੀਤੀ ਦਾ, ਉਹਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਮੈਨੂੰ ਵੀ ਆਉਣ ਦਾ ਮੌਕਾ ਮਿਲਿਆ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਫਤਿਹਗੜ੍ਹ ਸਾਹਿਬ ਦੀ ਸਰਜ਼ਮੀਨ ਦੇ ਉੱਤੇ ਜਦੋਂ ਆਪਾਂ ਨਤਮਸਤਕ ਹੋਣ ਲਈ ਆਉਂਦੇ ਹਾਂ, ਤਾਂ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਦੀ ਜਿਹੜੀ ਵਿਰਾਸਤ ਆ, ਉਹਨੂੰ ਸਾਂਭਣ ਦੇ ਲਈ ਅੰਮ੍ਰਿਤ ਛਕ ਕੇ, ਸਿੰਘ ਸਜ ਕੇ ਗੁਰੂ ਦੇ ਲੜ ਲੱਗਣ ਦਾ ਯਤਨ ਕਰਨਾ ਚਾਹੀਦਾ ਹੈ।
ਸਿੱਖ ਕੌਮ ਨੂੰ ਜਲੀਲ ਕਰਕੇ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਇਸ ਨੂੰ ਸਿੱਖ ਕੌਮ ਕਦਾਚਿਤ ਪ੍ਰਵਾਨ ਨਹੀਂ ਕਰੇਗੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸ਼ਹੀਦੀ ਸਭਾ ਦੇ ਦੂਸਰੇ ਦਿਨ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਕੌਰ, ਮੋਤੀ ਰਾਮ ਮਹਿਰਾ ਅਤੇ ਦੀਵਾਨ ਟੋਡਰਮਲ ਜੈਨ ਦੀ ਸ਼ਹਾਦਤ ਨੂੰ ਅਕੀਦਤ ਭੇਟ ਕਰਨ ਲਈ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਕਾਨਫਰੰਸ ਕੀਤੀ ਗਈ। ਇਸ ਦੌਰਾਨ ਸੰਗਤਾਂ ਦੇ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ
ਜੀਤ ਖਾਨ ਨੇ ਕਿਹਾ ਸੀ ਕਿ ਤੁਸੀਂ ਇਸਲਾਮ ਕਬੂਲ ਕਰੋ, ਤੁਹਾਨੂੰ ਬੇਗਮਾਂ ਵੀ ਦਵਾਂਗੇ ਤੇ ਤੁਹਾਨੂੰ ਅਸੀਂ ਨਵਾਬੀਆਂ ਵੀ ਦਵਾਂਗੇ। ਸਾਹਿਬਜ਼ਾਦਿਆਂ ਨੇ ਕਿਹਾ ਕਿ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ ਕਿਹਾ ਹੈ, "इन गरीब सिखों को दूं ਬਾਦਸ਼ਾਹੀ।" ਨਵਾਬੀ ਬਹੁਤ ਛੋਟੀ ਹੁੰਦੀ ਹੈ ਬਾਦਸ਼ਾਹੀ ਤੋਂ। ਅਸੀਂ ਬਾਦਸ਼ਾਹੀ ਲਵਾਂਗੇ। ਸਾਨੂੰ ਨਾ ਬੇਗਮ ਚਾਹੀਦੀ ਹੈ, ਨਾ ਸਾਨੂੰ ਨਵਾਬੀ ਚਾਹੀਦੀ ਹੈ। ਇਸ ਕਰਕੇ ਅੱਜ ਇਹੋ ਜਿਹਾ ਮੌਕਾ ਆ ਗਿਆ ਹੈ ਕਿ ਸੈਂਟਰ ਦੀ ਬੀਜੇਪੀ, ਆਰਐਸਐਸ, ਮੋਦੀ ਦੀ ਸਰਕਾਰ ਤੇ ਉਹਦੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਤੇ ਰਾਅ ਤੇ ਆਈਬੀ ਤੇ ਮਿਲਟਰੀ ਇੰਟੈਲੀਜੈਂਸ ਦੇ ਮੁਖੀ ਹੈ, ਉਹਨਾਂ ਨੇ ਬਾਹਰਲੇ ਮੁਲਕਾਂ ਤੇ ਵਿੱਚ ਸਾਡੇ ਇੱਥੇ ਸਿੱਖਾਂ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ ਹੈ। ਮੈਂ ਮੈਂਬਰ ਪਾਰਲੀਮੈਂਟ ਹਾਂ, ਪਰ ਐਤਕੀ ਮੈਨੂੰ ਬਹੁਤ ਜ਼ਲੀਲ ਕੀਤਾ ਗਿਆ ਪਾਰਲੀਮੈਂਟ ਦੇ ਵਿੱਚ।
ਜਿੱਦਣ ਬਜਟ ਦੇ ਉੱਤੇ ਗੱਲ ਹੋਣੀ ਸੀ, ਮੈਂ ਟਾਈਮ ਮੰਗਿਆ ਜਿਹੜਾ ਮੇਰਾ ਹੱਕ ਹੈ, ਪਰ ਜਿਹੜਾ ਸਪੀਕਰ ਮਤਸਵੀ ਹੈ ਬਿਰਲਾ ਤੇ ਦੂਜਿਆਂ ਨੇ ਮੈਨੂੰ ਟਾਈਮ ਨਹੀਂ ਦਿੱਤਾ। ਰੋਸ ਵਜੋਂ ਮੈਂ ਆਪਣੀ ਸੀਟ ਪਾਰਲੀਮੈਂਟ ਦੇ ਵਿੱਚ 2 ਵਜੇ ਦੁਪਹਿਰੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ, ਜਦੋਂ ਤੱਕ ਪਾਰਲੀਮੈਂਟ ਚੱਲੀ ਹੈ, ਮੈਂ ਖੜਾ ਰਿਹਾ, ਪਰ ਤਾਂ ਵੀ ਮੈਨੂੰ ਟਾਈਮ ਨਹੀਂ ਦਿੱਤਾ ਗਿਆ। ਇੱਕ ਬੀਜੇਪੀ ਦਾ ਮੈਂਬਰ ਕਹਿੰਦਾ, "ਮਾਨ ਸਾਹਿਬ, आज सारी रात खड़े रहो।" ਮੈਂਨੇ ਆਖਾ, ਗੱਲ ਤਾਂ ਨਹੀਂ ਕਰਨੀ, ਜੇ ਟੈਲੀਫੋਨ ਬੰਦ ਕਰ ਦੋਗੇ ਮੈਂ ਕਹਿ ਦੂੰਗਾ। ਮੈਂ ਰਾਤ आज तेरे घर ਹੀ ਕਾਟੂੰਗਾ। ਉਹਦਾ ਮਤਲਬ ਤੁਸੀਂ ਸਮਝ ਲਓ ਕੀ ਹੁੰਦਾ ਹੈਗਾ।
ਤੇ ਮਾਨ ਸਾਹਿਬ, ਇੱਕ ਭਗਵੰਤ ਮਾਨ ਵੱਲੋਂ, ਮੁੱਖ ਮੰਤਰੀ ਵੱਲੋਂ ਬਿਗਲ ਵਜਾਉਣ ਦੀ ਗੱਲ ਕੀਤੀ ਗਈ ਸੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ, ਉਹਦੇ ਬਾਰੇ ਕੀ ਕਹਿਣਾ?
ਉਹ ਤਾਂ ਪਿੱਛੇ ਚਲੇ ਗਿਆ, ਉਹਨੂੰ ਵਿਚਾਰੇ ਨੂੰ ਪਤਾ ਨਹੀਂ ਹੈ ਕਿ ਇਹ ਸਿੱਖੀ ਹੈਗੀ ਹੈ। ਨਾਲੇ ਦੂਸਰੀ ਗੱਲ ਹੈ ਕਿ ਮੈਂ ਉੱਥੋਂ ਦਾ ਐਮਪੀ ਹਾਂ ਸੰਗਰੂਰ ਦਾ, ਉਹ ਮੇਰਾ ਹੈਗਾ ਵੋਟਰ। ਹੁਣ ਕੋਈ ਵੀ ਐਮਪੀ ਆਪਣੇ ਵੋਟਰ ਨੂੰ ਤਾਂ ਨਾਰਾਜ਼ ਨਹੀਂ ਨਾ ਕਰ ਸਕਦਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸੰਗਤੀ ਰੂਪ ਦੇ ਵਿੱਚ ਪੂਜਨੀਕ ਮਾਤਾ ਮਾਤਾ ਗੁਜਰੀ ਜੀ, ਮਹਾਨ ਸ਼ਹੀਦ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਆਪਣੀ ਸ਼ਰਧਾ, ਸਤਿਕਾਰ ਤੇ ਅਕੀਦਤ ਦੇ ਫੁੱਲ ਭੇਟ ਕਰਨ ਲਈ ਆਏ ਹਾਂ। ਤੇ ਮੈਂ ਸਮਝਦਾ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਇਸ ਵਰ੍ਹੇ ਜਿੰਨਾ ਸੰਗਤਾਂ ਦਾ ਇਕੱਠ ਜਿਹੜਾ ਹੈ ਸਾਹਿਬਜ਼ਾਦਿਆਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਲਈ ਹੋਇਆ, ਇੰਨਾ ਮੈਂ ਕਦੇ ਨਹੀਂ ਵੇਖਿਆ। ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਹਰ ਸਾਲ ਦੀ ਤਰ੍ਹਾਂ ਇਸ ਵਰ੍ਹੇ ਵੀ ਮੀਰੀ ਪੀਰੀ ਦਾ ਜੋ ਸਿਧਾਂਤ ਹੈ, ਕਨਸੈਪਟ ਹੈ ਧਰਮ ਤੇ ਰਾਜਨੀਤੀ ਦਾ, ਉਹਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਮੈਨੂੰ ਵੀ ਆਉਣ ਦਾ ਮੌਕਾ ਮਿਲਿਆ। ਬਹੁਤ ਵੱਡੀ ਗਿਣਤੀ ਵਿੱਚ ਸੰਗਤ ਆਈ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਆਪਣੀ ਸਟੇਜ ਉੱਤੇ ਜਿਹੜੀਆਂ ਗੱਲਾਂ ਕੀਤੀਆਂ ਨੇ ਧਰਮ ਤੇ ਰਾਜਨੀਤੀ ਦੀਆਂ ਔਰ ਸਿੱਖਾਂ ਦੇ ਇਨਸਾਫ ਦੀਆਂ, ਜੋ ਸਿੱਖਾਂ ਨਾਲ ਧੱਕਾ, ਜ਼ਬਰ, ਜ਼ੁਲਮ, ਅਤਿਆਚਾਰ ਭਾਰਤ ਦੀ ਧਰਤੀ ਤੇ ਹੋ ਰਿਹਾ ਹੈ, ਉਹਦੇ ਸੰਬੰਧੀ ਉਹਨਾਂ ਨੇ ਸੰਗਤਾਂ ਨੂੰ ਸੁਚੇਤ ਕੀਤਾ ਕਿ ਆਓ ਸਾਰੇ ਰਲ ਕੇ ਆਪਣੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਨੂੰ ਕਾਇਮ ਰੱਖਦੇ ਹੋਏ ਇੱਥੇ ਆਜ਼ਾਦ ਪੰਜਾਬ ਜਿਹੜਾ ਹੈ ਉਹਦੀ ਸਥਾਪਨਾ ਕਰਨ ਦਾ ਯਤਨ ਕਰੀਏ।
ਬੇਨਤੀ ਆ ਬਈ ਪ੍ਰੈਸ ਵਾਲੇ ਵੀਰਾਂ ਨੂੰ, ਉਹ ਸਟੇਜ ਦੇ ਸੱਜੇ ਹੱਥ ਆ ਜਾਓ ਜਿਨ੍ਹਾਂ ਨੇ ਬਾਈਕ ਲੈਣੀ ਆ ਪ੍ਰਧਾਨ ਸਾਹਿਬ ਦੀ। ਉਹ ਤੁਹਾਡਾ ਵੇਟ ਕਰ ਰਹੇ ਨੇ, ਉਡੀਕ ਕਰ ਰਹੇ ਨੇ। ਪ੍ਰੈਸ ਵਾਲੇ ਵੀਰ ਜਿਹੜੇ ਬਾਈਕ ਲੈਣਾ ਚਾਹੁੰਦੇ ਸੀ, ਉਹ ਸਟੇਜ ਦੇ ਸੱਜੇ ਹੱਥ ਆ ਜਾਓ। ਬਾਕੀ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਪ੍ਰੈਸ ਵਾਲਿਆਂ ਨੂੰ ਇੱਕ ਵਾਰ ਮਿਲ ਲੈਣ ਦਿਓ, ਤੁਸੀਂ ਬਾਅਦ ਚ ਮਿਲ ਲਿਓ।
ਤੇ ਮੈਂ ਸਮਝਦਾ ਵੀ ਜਿੱਥੇ ਅਸੀਂ ਹੋਰ ਗੱਲਾਂ ਕਰਨੀਆਂ ਨੇ।
ਵਾਹਿਗੁਰੂ ਜੀ ਕਾ
ਉੱਥੇ ਨਾਲ ਦੀ ਨਾਲ ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨ ਇੱਥੇ ਆਏ ਨੇ, ਪਰ ਬਹੁਤਿਆਂ ਦੀ ਮਤਲਬ ਉਹਨਾਂ ਨੇ ਸਿੱਖੀ ਸਰੂਪ ਧਾਰਨ ਨਹੀਂ ਕੀਤਾ ਹੋਇਆ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਫਤਿਹਗੜ੍ਹ ਸਾਹਿਬ ਦੀ ਸਰਜ਼ਮੀਨ ਦੇ ਉੱਤੇ ਜਦੋਂ ਆਪਾਂ ਨਤਮਸਤਕ ਹੋਣ ਲਈ ਆਉਂਦੇ ਹਾਂ, ਤਾਂ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਦੀ ਜਿਹੜੀ ਵਿਰਾਸਤ ਆ, ਉਹਨੂੰ ਸਾਂਭਣ ਦੇ ਲਈ ਅੰਮ੍ਰਿਤ ਛਕ ਕੇ, ਸਿੰਘ ਸਜ ਕੇ ਗੁਰੂ ਦੇ ਲੜ ਲੱਗਣ ਦਾ ਯਤਨ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਬਹੁਤ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ, ਉਹਨਾਂ ਦੀ ਸ਼ਹਾਦਤ ਨੂੰ ਤੇ ਉਹਨਾਂ ਦੇ ਨਤਮਸਤਕ ਹੋਣ ਲਈ ਸੰਗਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਮੀਰੀ ਪੀਰੀ ਦੇ ਸਿਧਾਂਤ ਤੇ ਇਕੱਠ ਦੇ ਵਿੱਚ ਬਹੁਤ ਠਾਠਾਂ ਮਾਰਦਾ ਇਕੱਠ ਹੋਇਆ। ਆਪ ਜੀ ਨੇ ਤੇ ਤੁਸੀਂ ਚੈਨਲ ਵਾਲਿਆਂ ਨੇ ਸਾਰਾ ਕੁਝ ਦੇਖ ਹੀ ਲਿਆ। ਤੇ ਆਓ ਮੈਂ ਸਿੱਖ ਕੌਮ ਨੂੰ ਸਾਰੇ ਨੂੰ ਬੇਨਤੀ ਵੀ ਕਰਦਾ, ਆਓ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗ ਕੇ ਆਓ ਆਪਾਂ ਕਨਾ ਸਾਰੇ ਕਨਾ ਗੁਰੂ ਵਾਲੇ ਬਣੀਏ ਤੇ ਅੰਮ੍ਰਿਤ ਛਕ ਕੇ ਚੜ੍ਹਦੀ ਕਲਾ ਦੇ ਵਾਸਤੇ ਸਿੱਖ ਕੌਮ ਦੀ ਗੱਲ ਕਰੀਏ। ਇੰਨੀਆਂ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।